ਪਰ ਜਿਹੜਾ ਇਹ ਪਿਛਲਿਆਂ ਦਾ ਜਿਹੜਾ ਧਰਵਾਸ ਹੁੰਦਾ ਨਾ, ਜਿਹੜਾ ਵੀ ਸਾਡਾ ਬੰਦਾ ਜਿਉਂਦਾ ਰਹੇ, ਸਾਡਾ ਬੱਚਾ ਜਿਉਂਦਾ ਰਹੇ, ਸਾਡਾ ਕਲਾਕਾਰ ਜਿਉਂਦਾ ਰਹੇ, ਇਹ ਐਵੇਂ ਹੀ ਹੁੰਦਾ। ਜਦੋਂ ਮੇਰੇ ਫਾਦਰ ਸਾਹਿਬ ਦੀ ਡੈਥ ਹੁੰਦੀ ਹੈ, ਮੈਂ 3 ਕੁ ਸਾਲ ਦਾ ਸੀ, ਤਾਂ ਮੇਰੀ ਮਾਂ ਨੂੰ ਸਦਾ ਹੀ ਰਿਹਾ ਵੀ ਤੁਹਾਡਾ ਪਿਓ ਪੁੱਤ ਜਿਉਂਦਾ ਹੀ ਆ, ਜੇ ਕਿਤੇ ਸਾਂਝੇ ਥਾਂ ਤੇ 4 ਰੁਪਈਏ ਦੇਣੇ ਤਾਂ ਅਸੀਂ, ਮੇਰੀ ਮਾਂ ਨੇ ਮੇਰੇ ਪਿਓ ਦਾ ਨਾਂ ਲਿਖਾਉਣਾ ਵੀ ਉਹਦਾ ਨਾਂ ਬੋਲਦਾ ਤਾਂ ਉਹ ਜਿਉਂਦਾ ਹੀ ਆ। ਤਾਂ ਮੈਨੂੰ ਉਹ ਗੱਲ ਸਦਾ ਹੀ ਟੁੰਬਦੀ ਰਹਿੰਦੀ ਹੈ, ਜੇ ਰਾਜਵੀਰ ਸਿਨੇਮੇ ਦੇ ਸਾਡੇ ਨਾਲ ਆ, ਜੇ ਰਾਜਵੀਰ ਗੀਤਾਂ 'ਚ ਸਾਡੇ ਨਾਲ ਹੈ, ਤਾਂ ਉਹ ਜਿਉਂਦਾ ਹੀ ਆ। ਉਹਨੂੰ ਜਿਉਂਦਾ ਰੱਖਣਾ ਜ਼ਰੂਰ ਸਾਡੀ ਜ਼ਿੰਮੇਵਾਰੀ ਹੈ। ਜਿਵੇਂ ਇੱਕ ਪਰਿਵਾਰ 'ਚ ਜਿਵੇਂ ਸਾਡੀ ਸਾਡੇ ਬਾਪ ਪ੍ਰਤੀ ਜ਼ਿੰਮੇਵਾਰੀ ਹੈ ਵੀ ਉਹਦਾ ਨਾਂ ਰੱਖੀਏ, ਉਹਨੂੰ ਜਿਉਂਦਾ ਰੱਖੀਏ, ਉਵੇਂ ਇੱਕ ਕਲਾਕਾਰ ਪ੍ਰਤੀ ਸਾਡੀ ਸਾਰਿਆਂ ਦੀ ਜ਼ਿੰਮੇਵਾਰੀ ਹੈ ਵੀ ਅਸੀਂ ਆਪਦੇ ਚਹੇਤੇ ਕਲਾਕਾਰ ਨੂੰ, ਅਸੀਂ ਆਪਦੇ ਭਰਾ ਨੂੰ ਜਿਉਂਦਾ ਰੱਖੀਏ। ਉਹਨੂੰ ਜਿਉਂਦਾ ਰੱਖਣ ਲਈ ਉਹਦੇ ਗੀਤਾਂ ਨੂੰ ਸੁਣੀਏ, ਉਹਦੀਆਂ ਫਿਲਮਾਂ ਜਿਹੜੀ ਪਿਛਲੀ ਆ ਬਣੀ ਹੋਈ ਸੀ ਉਹਨੂੰ ਦੇਖੀਏ, ਉਹਨੂੰ ਹਰ ਤਰ੍ਹਾਂ ਨਾਲ ਗਲ ਲਾ ਕੇ ਰੱਖੀਏ ਵੀ ਸਾਨੂੰ ਲੱਗੇ ਉਹ ਸਾਡੇ ਵਿੱਚ ਹੀ ਆ। ਤੇ ਸਾਡੇ ਸਾਰਿਆਂ ਦਾ ਹੁਣ ਉਦਮ ਹੋਊਗਾ, ਤੁਹਾਡਾ ਸਾਰਿਆਂ ਦਾ ਉਦਮ ਹੋਊਗਾ। ਚੰਗੀ ਫਿਲਮ ਹੈ, ਫਿਲਮ ਜਿਹੋ ਜਿਹੀ ਹੋਣੀ ਚਾਹੀਦੀ ਹੈ ਉਹੋ ਜਿਹੀ ਫਿਲਮ ਹੈ। ਪਰ ਪਤਾ ਨਹੀਂ ਕਿਉਂ ਇਹ ਫਿਲਮ ਸਾਰਿਆਂ ਲਈ ਨਾ ਤਾਂ ਇਹਨੂੰ ਇਹੀ ਕਿਹਾ ਜਾ ਸਕਦਾ ਵੀ ਇਹ ਬਹੁਤ ਖਾਸ ਫਿਲਮ ਬਣ ਗਈ, ਵੀ ਇਹਦੇ ਲਈ ਕੋਈ ਅੱਖਰ ਨਹੀਂ ਹੈਗੇ। ਬਸ ਰਾਜਵੀਰ ਨੂੰ ਜਿਉਂਦਾ ਰੱਖਣ ਲਈ ਇਹ ਫਿਲਮ ਨੂੰ ਜ਼ਰੂਰ ਦੇਖੋ।